ਦੇਖੋ, ਅੱਜ ਤੁਹਾਨੂੰ ਆਪਾਂ ਦੱਸਣ ਲੱਗੇ ਹਾਂ ਜਿਵੇਂ ਛਾਈਆਂ ਬਾਰੇ। ਛਾਈਆਂ ਦੇਖੋ ਜਿਹਦੇ ਵੀ ਫੇਸ 'ਤੇ ਪੈਂਦੀ, ਕਿਉਂਕਿ ਮੇਰੇ ਆਪਣੇ ਫੇਸ 'ਤੇ ਪਈਆਂ ਹੋਈਆਂ, ਇਸ ਲਈ ਜੋ ਜੋ ਮੈਨੂੰ ਪ੍ਰੋਬਲਮ ਆਈ ਆ ਉਹ ਸਿਰਫ ਮੈਂ ਹੀ ਜਾਣਦੀ ਹਾਂ। ਜਿਹਨੂੰ ਮਤਲਬ ਇਹ ਸਰਦੀਆਂ ਦੇ ਵਿੱਚ ਜ਼ਿਆਦਾ ਪੈ ਜਾਂਦੀ ਹੈ, ਗਰਮੀਆਂ ਦੇ ਵਿੱਚ ਇੰਨੀ ਦਿਖਦੀਆਂ ਨਹੀਂ ਹੈਗੀ। ਸਰਦੀਆਂ ਦੇ ਵਿੱਚ ਤਾਂ ਤਕਰੀਬਨ ਕਾਲੀਆਂ ਹੀ ਹੋ ਜਾਂਦੀਆਂ ਜਦੋਂ ਵੀ ਆਪਾਂ ਧੁੱਪਾਂ ਦੇ ਵਿੱਚ ਜਾਂਦੇ ਹਾਂ, ਅਤੇ ਆਪਣਾ ਫੇਸ ਬਹੁਤ ਜ਼ਿਆਦਾ ਫਿਰ ਡੱਲ ਲੱਗਦਾ, ਬੁਰਾ ਲੱਗਦਾ ਆਪਣੇ ਆਪ ਨੂੰ। ਜਿਵੇਂ ਆਪਣਾ ਇੰਨਾ ਵਧੀਆ ਰੰਗ ਹੁੰਦਾ, ਜਿਹੜਾ ਵੀ ਰੰਗ ਰੂਪ ਸਾਫ਼ ਹੁੰਦਾ, ਦੇਖੋ ਉਹ ਤੋਂ ਬਾਅਦ ਛਾਈਆਂ ਪੈ ਜਾਂਦੀਆਂ, ਫਿਰ ਕਿੰਨਾ ਆਪਾਂ ਬਾਹਰ ਜਾਣ 'ਚ ਵੀ ਝਿਜਕਦੇ ਹਾਂ। ਜਿਵੇਂ ਸਰਦੀਆਂ ਦੇ ਵਿੱਚ ਵਿਆਹ ਸ਼ਾਦੀਆਂ ਵੀ ਜ਼ਿਆਦਾ ਆ ਜਾਂਦੀਆਂ, ਜਾਣਾ ਵੀ ਤਕਰੀਬਨ ਜ਼ਿਆਦਾ ਪੈਂਦਾ ਬਾਹਰ, ਪਾਰਟੀਆਂ ਪੂਰਟੀਆਂ ਵੀ ਵੱਧ ਆਉਂਦੀਆਂ ਨੇ। ਫਿਰ ਉਹਦਾ ਆਪਾਂ ਤੁਹਾਨੂੰ ਘਰੇਲੂ ਨੁਸਖਾ ਦੱਸਾਂਗੇ, ਕਿਉਂਕਿ ਮੈਂ ਬਹੁਤ ਸਾਰੀਆਂ ਦਵਾਈਆਂ ਮੈਂ ਮਤਲਬ ਵਰਤ ਚੁੱਕੀ ਹਾਂ ਵੀ ਮੇਰੇ ਇੱਕ ਪਰਸੈਂਟ ਵੀ ਆਰਾਮ ਨਹੀਂ ਸੀ ਆਇਆ ਹੈਗਾ। ਦੇਖੋ, ਮਹਿੰਗੇ ਮਹਿੰਗੇ ਫੇਸ ਵਾਸ਼ ਲਾਉਂਦੇ ਹਾਂ ਆਪਾਂ, ਬਹੁਤ ਮਹਿੰਗੇ ਲਾਏ ਮੈਂ। ਆਹ ਦੇਖੋ, ਮਹਿੰਗੀਆਂ ਮਹਿੰਗੀਆਂ ਕਰੀਮਾਂ ਲਾਈਆਂ ਬਹੁਤ ਸਾਰੀਆਂ, ਕੋਈ ਐਵੇਂ ਛੱਡਿਆ ਨਹੀਂ। ਕੋਈ ਧੁੱਪਾਂ ਵਿੱਚ ਲਾਉਣੀ ਹੈ ਕਦੇ, ਮਤਲਬ ਦੋ ਦੋ ਤਿੰਨ ਤਿੰਨ ਘੰਟੇ ਮਗਰੋਂ ਲਾਉਣੀ ਹੈ, ਪਰ ਮੇਰਾ ਪੰਜ ਪਰਸੈਂਟ ਵੀ ਮੈਨੂੰ ਫਰਕ ਨਹੀਂ ਸੀ ਪਿਆ ਹੈਗਾ ਛਾਈਆਂ ਤੋਂ। ਪਰ ਮੈਂ ਫਿਰ ਇਹ ਮੈਂ ਪਹਿਲਾਂ ਪਰ ਸਰਦੀਆਂ ਵਿੱਚ ਵਰਤਿਆ ਸੀਗੀ, ਜਿਹੜੀਆਂ ਕਰੀਮਾਂ ਵਰਤੀਆਂ ਸੀ, ਮਤਲਬ ਡਾਕਟਰਾਂ ਦੇ ਜਿੱਥੇ ਕੋਈ ਦੱਸਦਾ ਸੀ ਉੱਥੇ ਤੋਂ ਲੈ ਲੈਂਦੇ ਸੀ, ਪਰ ਆਰਾਮ ਨਹੀਂ ਸੀ ਆਉਂਦਾ ਹੈਗਾ। ਪਰ ਜਦੋਂ ਆ ਮੈਂ ਘਰੇਲੂ ਨੁਸਖਾ ਵਰਤਿਆ, ਇਹ ਮੈਂ ਵਰਤਿਆ ਸੀਗਾ ਮਤਲਬ ਦੋ ਮਹੀਨੇ ਆਹ ਦਵਾਈਆਂ ਵਰਤਣ ਤੋਂ ਬਾਅਦ ਫਿਰ ਮੈਨੂੰ ਬਿਲਕੁਲ ਵੀ ਆਰਾਮ ਨਹੀਂ ਸੀ ਹੈਗਾ। ਮਹੀਨਾ ਕੁ ਮੈਂ ਛੱਡ ਦਿੱਤਾ ਸੀ। ਉਸ ਤੋਂ ਬਾਅਦ ਫਿਰ ਮੈਂ ਇਹ ਵਾਲਾ ਨੁਸਖਾ ਵਰਤਿਆ ਅਤੇ ਇਹਦੇ ਵਿੱਚ ਤਾਂ ਇੰਨੀਆਂ ਜ਼ਿਆਦਾ ਛਾਈਆਂ ਹਟ ਗਈਆਂ ਸੀਗੀਆਂ ਤਕਰੀਬਨ। ਜੇ ਆਪਾਂ ਬਹੁਤ ਜ਼ਿਆਦਾ ਧਿਆਨ ਨਾਲ ਆਪਣੇ ਆਪ ਨੂੰ ਸ਼ੀਸ਼ੇ ਵਿੱਚ ਦੇਖਦੇ ਸੀ ਤਾਂ ਇਹ ਪਤਾ ਲੱਗਦਾ ਸੀ, ਨਹੀਂ ਉਂਝ ਪਤਾ ਨਹੀਂ ਸੀ ਲੱਗਦਾ, ਬਿਲਕੁਲ ਸਾਫ਼ ਹੋ ਜਾਂਦੀ ਹੈ। ਇਹ ਮੈਂ ਤੁਹਾਨੂੰ ਆਪ ਵੀ ਦਿਖਾਉਂਦੀ, ਦੇਖੋ ਮੇਰੀ ਛਾਈਆਂ ਕਿਸ ਤਰ੍ਹਾਂ ਦੀਆਂ ਸੀ। ਆਹ ਦੇਖੋ, ਤੁਹਾਨੂੰ ਸਾਹਮਣੇ ਤੋਂ ਦੇਖਣ ਨਾਲ ਤਾਂ ਇੰਨਾ ਪਤਾ ਨਹੀਂ ਲੱਗਦਾ। ਦੇਖੋ, ਮੇਰੇ ਨੱਕ ਉੱਤੇ ਵੀ ਹੈਗੀਆਂ ਨੇ। ਆਹ ਦੇਖੋ, ਕਿੰਨੀ ਸਾਰੀ ਦਿਖਦੀਆਂ ਨੇ। ਆਹ ਚੀਜ਼ਾਂ ਇੱਦਾਂ ਬਲੈਕ ਹੋਈਆਂ ਪਈਆਂ ਨੇ, ਬਿਲਕੁਲ ਦਿਖਦੇ ਨਾ। ਦੇਖੋ, ਮੈਂ ਤੁਹਾਨੂੰ ਕੋਲ ਤੇ ਦਿਖਾਵਾਂ। ਜਦੋਂ ਮੈਂ ਧੁੱਪਾਂ ਵਿੱਚ ਚਲੇ ਜਾਂਦੀ ਫਿਰ ਤਾਂ ਬਿਲਕੁਲ ਕਾਲੀਆਂ ਹੋ ਜਾਂਦੀਆਂ ਤਕਰੀਬਨ, ਜ਼ਿਆਦਾਤਰ ਛਾਵਾਂ ਵਿੱਚ ਰਹਿਣ ਦੀ ਕੋਸ਼ਿਸ਼ ਕਰਦੀ ਹਾਂ। ਦੇਖੋ, ਪਤਾ ਨਹੀਂ ਹੁਣ ਮੈਨੂੰ ਇੱਥੇ ਲਾਈਟ, ਮੈਂ ਦੂਜੀ ਚੇਂਜ ਕਰਦੀ ਕੈਮਰੇ ਦੀ, ਫਿਰ ਤੁਹਾਨੂੰ ਦਿਖਾਉਂਦੀ ਹਾਂ। ਇਹ ਦੇਖੋ, ਹੁਣ ਮੈਂ ਨਾ ਕੈਮਰੇ ਦੀ ਲਾਈਟ ਚੇਂਜ ਕਰੀ ਥੋੜ੍ਹੀ ਜਿਹੀ ਕਿ ਦੇਖੋ ਹੁਣ ਪੂਰੀ ਤਰ੍ਹਾਂ ਧਿਆਨ ਨਾਲ ਦਿਖਦੀ ਹਾਂ, ਬਲੈਕ ਬਲੈਕ ਹੋਇਆ ਪਿਆ। ਸਾਹਮਣੇ ਤੋਂ ਦੇਖਣ ਨਾਲ ਸਾਫ਼ ਲੱਗਦਾ। ਆਹ ਦੇਖੋ, ਕਿੰਨੀਆਂ ਸਾਰੀਆਂ ਛਾਈਆਂ ਨੇ। ਮੇਰਾ ਫੇਸ ਤਕਰੀਬਨ ਭਰਿਆ ਹੀ ਪਿਆ ਛਾਈਆਂ ਨਾਲ। ਆਹ ਇੰਨੀ ਕੁ ਚੀਜ਼ ਸਾਫ਼ ਆ ਅਤੇ ਆਹ ਫੇਰ ਜ਼ਿਆਦਾ ਇਹ ਦੇਖੋ ਕਿੰਨੀ ਜ਼ਿਆਦਾ ਹੈ ਨਾ। ਫਿਰ ਜਦੋਂ ਵੀ ਮੈਂ ਇਹ ਨੁਸਖਾ ਵਰਤਦੀ ਹਾਂ ਫਿਰ ਮੈਨੂੰ ਕਾਫੀ ਜ਼ਿਆਦਾ ਟਰੀਟਮੈਂਟ ਮਤਲਬ ਇੰਨਾ ਜ਼ਿਆਦਾ ਵਧੀਆ ਲੱਗਦਾ ਹੈ, ਬਹੁਤ ਸੋਹਣਾ ਸਾਫ਼ ਲੱਗਦਾ ਚਿਹਰਾ ਵੀ। ਫਿਰ ਮੈਨੂੰ ਕੋਈ ਬਾਹਰ ਜਾਣ 'ਚ ਵੀ ਸ਼ਰਮ ਨਹੀਂ ਮਹਿਸੂਸ ਹੁੰਦੀ। ਨਹੀਂ ਹੁਣ ਤਾਂ ਇੱਦਾਂ ਲੱਗਦਾ ਵੀ ਮੇਰੇ ਕਾਲੀਆਂ ਕਾਲੀਆਂ ਛਾਈਆਂ ਹੀ ਦਿਖਦੀਆਂ, ਕਿਉਂਕਿ ਨਾ ਤਾਂ ਕੋਈ ਮੇਕਅਪ ਕਰ ਸਕਦੇ ਹਾਂ ਆਪਾਂ ਜਿਹਦੇ ਛਾਈਆਂ ਨੇ ਫੇਸ 'ਤੇ। ਜੇ ਮੇਕਅਪ ਕਰਦੇ ਤਾਂ ਹੋਰ ਜ਼ਿਆਦਾ ਉੱਗੜ ਕੇ ਆਉਂਦੀਆਂ ਨੇ ਇਹ, ਤਾਂ ਫਿਰ ਜ਼ਿਆਦਾ ਫੇਸ ਖਰਾਬ ਹੁੰਦਾ। ਇਸ ਲਈ ਹੁਣ ਮੈਂ ਇਹ ਤੁਹਾਨੂੰ ਦੱਸਦੀ ਹਾਂ ਮੈਂ ਇਹ ਕਿਹੜਾ ਨੁਕਸ ਨੁਸਖਾ ਜਾਣੀ ਵੀ ਕਿਵੇਂ ਇਹ ਮੈਂ ਵਰਤਦੀ ਹਾਂ, ਇਹ ਤੁਹਾਨੂੰ ਦਿਖਾਉਂਦੀ ਜੀ। ਦੇਖੋ, ਸਾਰਿਆਂ ਤੋਂ ਪਹਿਲਾਂ ਇਹਨੂੰ ਆਪਾਂ ਤਿਆਰ ਕਰਨ ਲਈ ਨਿੰਬੂ ਲੈ ਲੈਣੇ ਦੋ ਫਰੈਸ਼, ਕੋਈ ਵੀ ਇੱਕ ਲੈ ਲਓ ਚਾਹੇ ਦੋ ਲੈ ਲਓ, ਪਰ ਜਿਹਦੇ ਜ਼ਿਆਦਾ ਛਾਈਆਂ ਨੇ ਉਹ ਦੋ ਹੀ ਲੈ ਲਿਓ।
ਇਹ ਜੇ ਜਿਹੜੀ ਵੀ ਆਪਾਂ ਨੇ ਇਹ ਬਣਾਵਾਂਗੇ ਦੇਸੀ ਨੁਸਖਾ, ਇਹ ਰਾਤ ਨੂੰ ਇਹ ਅਪਲਾਈ ਕਰਨਾ ਆਪਣੇ ਫੇਸ 'ਤੇ, ਦਿਨ ਵਿੱਚ ਬਿਲਕੁਲ ਨਹੀਂ ਕਰਨਾ ਹੈਗਾ। ਸਾਰੇ ਤੋਂ ਪਹਿਲਾਂ ਆਪਾਂ ਨਿੰਬੂ ਦਾ ਰਸ ਕੱਢਾਂਗੇ। ਰਸ ਆਪਾਂ ਇੱਕ ਕੌਲੀ ਦੇ ਵਿੱਚ ਕੱਢ ਲਾਂਗੇ, ਨਿੰਬੂ ਨੂੰ ਹੱਥ 'ਚ ਚੱਕ ਲਾਂਗੇ। ਇਸੇ ਤਰ੍ਹਾਂ ਹੁਣ ਆਪਾਂ ਪਹਿਲਾਂ ਸਾਰਿਆਂ ਦੇ ਕੱਢ ਲਈਏ ਰਸ। ਦੇਖੋ, ਨਿੰਬੂ ਵਿੱਚ ਬਹੁਤ ਸਾਰੇ ਵਿਟਾਮਿਨ ਹੁੰਦੇ ਆ ਜਿਹੜੇ ਆਪਣੀਆਂ ਛਾਈਆਂ ਨੂੰ ਦੂਰ ਕਰਨ 'ਚ ਬਹੁਤ ਮਦਦ ਕਰਦੇ ਆ। ਨਿੰਬੂ ਬਹੁਤ ਵਧੀਆ ਚੀਜ਼ ਹੈ। ਦੇਖੋ, ਸਾਰੀ ਆਪਾਂ ਇਹਦੇ ਵਿੱਚ ਵਿਟਾਮਿਨਾਂ ਦੀ ਬਹੁਤ ਜ਼ਿਆਦਾ ਮਾਤਰਾ ਹੁੰਦੀ ਹੈ ਨਿੰਬੂ 'ਚ, ਜਿਹੜੇ ਆਪਣੇ ਸਕਿਨ 'ਤੇ ਦਾਗ ਧੱਬੇ ਹੁੰਦੇ ਆ ਉਹਨਾਂ ਨੂੰ ਦੂਰ ਕਰਦਾ ਇਹ। ਇਹਦਾ ਆਪਾਂ ਨੇ ਆਹ ਰਸ ਜ਼ਰੂਰ ਪਾਉਣਾ ਵਿੱਚ, ਇਸ ਤੋਂ ਬਿਨਾਂ ਤਾਂ ਫਿਰ ਨਹੀਂ, ਮਤਲਬ ਛਾਈਆਂ ਦੂਰ ਨਹੀਂ ਹੁੰਦੀਆਂ ਹੈਗੀਆਂ। ਇਹ 'ਚ ਆਪਾਂ ਨਿੰਬੂ ਜ਼ਰੂਰ ਵਰਤੋਂ 'ਚ ਲਿਆਉਣਾ। ਦੇਖੋ, ਆਹ ਸ਼ੀਸ਼ੀਆਂ ਤਾਂ ਦੋਨੇ ਫੁ ਫੁੱਲ ਨੇ ਇਹ ਭਰੀਆਂ ਹੋਈਆਂ। ਹੁਣ ਇਹਨਾਂ ਨੂੰ ਆਪਾਂ ਕੀ ਕਰਾਂਗੇ, ਇੱਕ ਕੌਲੀ ਦੇ ਵਿੱਚ ਪਹਿਲਾਂ ਆਪਾਂ ਨਿੰਬੂ ਦਾ ਰਸ ਕੱਢ ਲਿਆ, ਇਹਦੇ ਵਿੱਚ ਹੀ ਆਪਾਂ ਮਿਲਾ ਲਾਂਗੇ ਇਹਨੂੰ। ਫਿਰ ਇਹ ਤੋਂ ਬਾਅਦ ਸ਼ੀਸ਼ੀਆਂ ਦੇ ਵਿੱਚ ਆਪਾਂ ਫਿਰ ਭਰ ਲਾਂਗੇ। ਆਹ ਦੇਖੋ, ਗ੍ਰੈਸਲੀਨ ਵੀ ਆਪਾਂ ਸਾਰੀ ਪਾ ਲਾਂਗੇ ਸ਼ੀਸ਼ੀ, ਕਿਉਂਕਿ ਗ੍ਰੈਸਲੀਨ ਹੈ ਜਿਹੜੀ ਇਹ ਆਪਣੀ ਸਕਿਨ ਨੂੰ ਮੁਲਾਇਮ ਰੱਖਦੀ ਹੈ ਬਣਾ ਕੇ ਸੋਫਟ। ਅਤੇ ਆਪਾਂ ਗੁਲਾਬ ਜਲ ਵੀ ਪਾ ਲਾਂਗੇ ਇਹਦੇ ਵਿੱਚ ਹੀ। ਗੁਲਾਬ ਜਲ ਫੇਸ 'ਤੇ ਬਹੁਤ ਗਲੋ ਰੱਖਦਾ ਦੇਖੋ, ਅਤੇ ਛਾਈਆਂ ਨੂੰ ਵੀ ਦੂਰ ਕਰਦੀ ਇਹ ਦੋਨੇ ਚੀਜ਼ਾਂ ਮਿਲ ਕੇ। ਅਤੇ ਤੀਸਰਾ ਹੋ ਗਿਆ ਨਿੰਬੂ, ਅਤੇ ਚੌਥਾ ਹੋ ਗਿਆ ਆਪਣਾ ਹੈ ਵਿਟਾਮਿਨ ਈ ਦੇ ਕੈਪਸੂਲ, ਜਿਹੜੀ ਆਪਣੀ ਸਕਿਨ ਨੂੰ ਬਹੁਤ ਸਾਰੀ ਖੂਬਸੂਰਤ ਵੀ ਬਣਾਉਂਦੇ ਆ, ਛਾਈਆਂ ਨੂੰ ਵੀ ਦੂਰ ਕਰਦੇ ਆ, ਦਾਗ ਧੱਬਿਆਂ ਨੂੰ, ਫਿੰਸੀਆਂ ਨੂੰ, ਚਿਹਰੇ 'ਤੇ ਜਾਣੀ ਮਤਲਬ ਐਨ ਪੂਰਾ ਸਾਫ਼ ਨਿਖਾਰ ਲਿਆਉਂਦੇ ਆ ਰੋਜ਼ ਹੀ। ਜੇ ਆਪਾਂ ਡੇਲੀ ਇਹਦੀ ਵਰਤੋਂ ਕਰਾਂਗੇ ਰਾਤ ਵੇਲੇ। ਆਪਾਂ ਦੋ ਪਾਵਾਂਗੇ ਇਹਦੇ ਵਿੱਚ। ਆਹ ਦੇਖੋ, ਇਹਦੇ ਵਿੱਚ ਆਪਾਂ ਨੇ ਇੱਦਾਂ ਕੱਢ ਲੈਣਾ ਇਹਦਾ ਸੱਤ ਜਿਹਾ।
ਦੋਨਾਂ ਕੈਪਸੂਲਾਂ ਨੂੰ ਆਪਾਂ ਇਹਦੇ ਵਿੱਚ ਜਿਹੜਾ ਤੇਲ ਜਿਹਾ ਹੁੰਦਾ ਉਹਨੂੰ ਵਿੱਚ ਪਾ ਦਾਂਗੇ, ਆਇਲ। ਇਹਨੂੰ ਤਾਂ ਆਪਾਂ ਬਾਹਰ ਸਿੱਟ ਦਾਂਗੇ, ਇਹਨੇ ਵਿੱਚ ਪਾਉਣਾ ਹੈਗਾ। ਇਹਦੇ ਵਿੱਚ ਵਾਲਾ ਤੇਲ ਕੱਢ ਲਿਆ। ਹੁਣ ਇਹਨੂੰ ਆਪਾਂ ਇੱਕ ਚਮਚੇ ਨਾਲ ਮਿਲਾ ਲਾਂਗੇ। ਦੇਖੋ, ਗ੍ਰੈਸਲੀਨ ਕਰਕੇ ਨਾ ਇਹ ਘੋਲ ਥੋੜ੍ਹਾ ਜਿਹਾ ਗਾੜਾ ਗਾੜਾ ਜਿਹਾ ਬਣ ਜਾਊਗਾ। ਜਿਹੜੀ ਗ੍ਰੈਸਲੀਨ ਆ ਤੁਸੀਂ ਵਧੀਆ ਕੰਪਨੀ ਦੀ ਲਿਓ, ਦੇਖੋ ਘਟੀਆ ਨਾ ਵਰਤਿਓ। ਇਹ ਛੋਟੀ ਸ਼ੀਸ਼ੀ ਤੁਹਾਨੂੰ ਸੱਠ ਸੱਤਰ ਰੁਪਏ ਦੀ ਮਿਲ ਜੂਗੀ। ਗੁਲਾਬ ਜਲ ਵੀ ਵਧੀਆ ਵਾਲੇ। ਤਕਰੀਬਨ ਮੈਂ ਛੋਟਾ ਹੀ ਹਲੇ ਪਹਿਲਾਂ ਘੱਟ ਬਣਾਉਣ ਲੱਗੀ ਹਾਂ, ਫਿਰ ਹੋਰ ਬਣਾਵਾਂਗੀ। ਇਹੀ ਆਪਣਾ ਦੋ ਮਹੀਨੇ ਤਕਰੀਬਨ ਚੱਲ ਜੂਗਾ ਇਹ ਜਿਹੜਾ ਆਪਾਂ ਤਿਆਰ ਕਰਾਂਗੇ ਇਹ ਲਿਕੁਇਡ। ਹੁਣ ਇਹਨੂੰ ਆਪਾਂ ਇਹੀ ਸ਼ੀਸ਼ੀਆਂ ਦੋਨੇ ਭਰ ਕੇ ਰੱਖ ਲਾਂਗੇ ਫਿਲ ਕਰਕੇ। ਲਗਾਉਣ ਦਾ ਤਰੀਕਾ ਤੁਹਾਨੂੰ ਉਹ ਵੀ ਦੱਸਦੀ ਹਾਂ ਕਿਸ ਤਰ੍ਹਾਂ। ਸਾਰਾ ਕੁਛ ਮਿਲਾ ਲਿਆ ਆਪਾਂ ਨੇ। ਹੁਣ ਆਪਾਂ ਸ਼ੀਸ਼ੀਆਂ ਦੇ ਵਿੱਚ ਭਰ ਲਈਏ ਪਹਿਲਾਂ। ਦੇਖੋ, ਮਹਿੰਗੀਆਂ ਮਹਿੰਗੀਆਂ ਦਵਾਈਆਂ ਲਾਉਣ ਨਾਲੋਂ ਤਾਂ ਇਹ ਬਹੁਤ ਜ਼ਿਆਦਾ ਵਧੀਆ, ਕਿਉਂਕਿ ਇਹਦਾ ਰਿਜ਼ਲਟ ਵੀ ਮੈਨੂੰ ਤਾਂ ਇਹ ਨੱਬੇ ਪਰਸੈਂਟ ਦੇਖਿਓ ਲੱਗਿਆ, ਨੱਬੇ ਪਚਾਨਵੇਂ ਪਰਸੈਂਟ ਜਿਹੜੀ ਮੇਰੀ ਸਕਿੰਨ 'ਤੇ ਹੈ ਰਿਜ਼ਲਟ ਇਹਦਾ ਲਗਾਉਣ ਨਾਲ। ਤੁਸੀਂ ਇਹਨੂੰ ਆਪਣਾ ਇੱਦਾਂ ਹੀ ਸ਼ੀਸ਼ੀਆਂ 'ਚ ਫਿਰ ਭਰ ਲਿਓ। ਆ ਦੇਖੋ, ਦੋ ਆਪਾਂ ਨੇ ਸ਼ੀਸ਼ੀਆਂ ਵੀ ਭਰ ਲਈਆਂ ਇਹ ਸਾਰਾ ਕੁਛ ਮਿਲਾ ਕੇ, ਚਾਰੇ ਚੀਜ਼ਾਂ ਮਿਲਾ ਕੇ, ਅਤੇ ਕੁਛ ਆਪਣਾ ਬਚ ਵੀ ਗਿਆ, ਕਿਉਂਕਿ ਆਪਾਂ ਨੇ ਨਿੰਬੂ ਦਾ ਰਸ ਵੀ ਇੰਨਾ ਹੀ ਪਾਇਆ ਸੀਗਾ ਅਤੇ ਇੰਨੀ ਚੀਜ਼ ਆਪਣੇ ਕੋਲ ਬਚ ਗਈ। ਇਹਨੂੰ ਲਗਾਉਣ ਦਾ ਤਰੀਕਾ ਤੁਹਾਨੂੰ ਉਹ ਵੀ ਮੈਂ ਦੱਸਦੀ ਹਾਂ। ਇਹ ਕੋਈ ਜ਼ਰੂਰੀ ਨਹੀਂ ਹੈਗਾ ਵੀ ਤੁਸੀਂ ਨੇ ਜਾਣੀ ਛਾਈਆਂ 'ਤੇ ਹੀ ਆਪਾਂ ਨੇ ਅਪਲਾਈ ਕਰਨਾ। ਜਿਹਦਾ ਫੇਸ ਸਾਫ਼ ਵੀ ਹੈ, ਰੰਗ ਜਿਵੇਂ ਬਲੈਕ ਬਲੈਕ ਹੋ ਜਾਂਦਾ, ਉਹ ਵੀ ਲਗਾ ਸਕਦੇ। ਇਹਦੇ ਨਾਲ ਹੋਰ ਜ਼ਿਆਦਾ ਰੰਗ ਤੁਹਾਡਾ ਨਿਖਰ ਕੇ ਆਊਗਾ ਸਾਹਮਣੇ। ਦੇਖੋ ਇਹਨੂੰ ਲਗਾਉਣਾ ਕਿਵੇਂ ਆ। ਦੇਖੋ, ਆਪਾਂ ਸ਼ੀਸ਼ੀ ਭਰ ਲਈ, ਇਹਦੇ ਵਿੱਚ ਥੋੜ੍ਹੀ ਜਿਹੀ ਕੋਟਨ ਲੈ ਲੈਣੀ ਹੈ। ਕੋਟਨ ਲੈ ਕੇ ਆਪਾਂ ਨੇ ਰਾਤ ਵੇਲੇ ਕਰਨਾ ਇਹ। ਆਪਾਂ ਸਾਰੀ ਸਕਿੰਨ 'ਤੇ ਲਾ ਕੇ ਪੈ ਜਾਣਾ ਰਾਤ ਨੂੰ। ਦੇਖੋ ਇੱਦਾਂ ਰਾਤ ਵੇਲੇ ਆਪਣੇ ਫੇਸ ਨੂੰ ਆਪਾਂ ਧੋ ਕੇ, ਚਾਹੇ ਮਤਲਬ ਸਾਬਣ ਨਾਲ ਧੋ ਲਿਓ ਸਾਫ਼ ਕਰਕੇ, ਉਸ ਤੋਂ ਬਾਅਦ ਰਾਤ ਨੂੰ ਲਗਾ ਕੇ ਪੈ ਜਿਓ ਤੁਸੀਂ। ਥੋੜ੍ਹਾ ਚਿਪਚਿਪਾ ਜ਼ਰੂਰ ਹੋਊਗਾ, ਕਿਉਂਕਿ ਮੈਂ ਤਾਂ ਇਹ ਵਰਤਦੀ ਹਾਂ ਨਾ, ਥੋੜ੍ਹਾ ਚਿਪਚਿਪਾ ਜ਼ਰੂਰ ਹੋਊਗਾ, ਪਰ ਸਵੇਰੇ ਉੱਠ ਕੇ ਤੁਸੀਂ ਆਪਣੇ ਸਾਫ਼ ਪਾਣੀ ਨਾਲ ਧੋ ਲਿਓ। ਕੋਈ ਜ਼ਰੂਰਤ ਨਹੀਂ ਸਵੇਰੇ ਵੀ ਤੁਸੀਂ ਸਾਬਣ ਨਾਲ ਧੋਣਾ। ਜੇ ਨਹਾਉਣਾ ਚੱਲੋ ਫਿਰ ਤਾਂ ਸਾਬਣ ਨਾਲ ਆਪਾਂ ਨਹਾਵਾਂਗੇ, ਚਾਹੇ ਇੱਦਾਂ ਪਾਣੀ ਨਾਲ ਧੋ ਲਿਓ। ਦੇਖੋ, ਤੁਹਾਡਾ ਫੇਸ ਇੰਨਾ ਜ਼ਿਆਦਾ ਗਲੋ ਕਰੂਗਾ, ਥੋੜ੍ਹੇ ਦਿਨਾਂ ਮਗਰੋਂ ਦੇਖੋ ਰਿਜ਼ਲਟ ਕਿੰਨਾ ਵਧੀਆ ਮਿਲੂਗਾ। ਜਿਵੇਂ ਆਹ ਦੇਖੋ, ਕਾਲੇ ਘੇਰੇ ਵੀ ਆਏ ਵੇ, ਕਿਉਂਕਿ ਹੁਣ ਤਾਂ ਮੈਂ ਲਗਾਇਆ ਨਹੀਂ ਹੈਗਾ, ਦੋ ਤਿੰਨ ਮਹੀਨੇ ਹੋ ਗਏ। ਮੇਰਾ ਤਾਂ ਬਹੁਤ ਜ਼ਿਆਦਾ ਫਰਕ ਪੈ ਜਾਂਦਾ। ਮੈਂ ਤਾਂ ਸਿਰਫ ਉਹੀ ਚੀਜ਼ ਦੱਸਦੀ ਹਾਂ ਵੀ ਜਿਹਦੇ ਨਾਲ ਫਰਕ ਪੈ ਜਾਵੇ। ਦੇਖੋ, ਬਹੁਤ ਸਾਰੇ ਮਤਲਬ ਐਡ ਦਿੰਦੇ ਆ ਵੀ ਛਾਈਆਂ ਬਿਲਕੁਲ ਸਾਫ਼ ਹੋ ਜਾਂਦੀਆਂ ਨੇ, ਵੀ ਆਹ ਲਗਾਉਣ ਨਾਲ, ਉਹ ਲਗਾਉਣ ਨਾਲ ਕੁਛ ਨਹੀਂ ਹੁੰਦਾ ਜੀ। ਜਿੰਨਾ ਮਰਜ਼ੀ ਕਹਿ ਦਿਓ, ਜਿਹਦੇ ਇੱਕ ਵਾਰ ਫੇਸ 'ਤੇ ਛਾਈਆਂ ਪੈ ਗਈਆਂ ਤਾਂ ਦੇਸੀ ਨੁਸਖਾ ਜਿਵੇਂ ਇਹ ਚੀਜ਼ ਆ, ਉਹੀ ਚੀਜ਼ਾਂ ਆਰਾਮ ਕਰਦੀਆਂ ਨੇ, ਦਵਾਈਆਂ ਦਵਾਈਆਂ ਕੋਈ ਆਰਾਮ ਨਹੀਂ ਕਰਦੀਆਂ ਹੈਗੀਆਂ। ਡਾਕਟਰ ਤਾਂ ਇੱਥੋਂ ਤੱਕ ਕਹਿੰਦੇ ਆ ਵੀ ਲੇਜ਼ਰ ਵੀ ਕਰਵਾ ਲਓ ਫੇਸ 'ਤੇ। ਲੇਜ਼ਰ ਦੇਖੋ ਮਹਿੰਗੇ ਮਹਿੰਗੇ ਟਰੀਟਮੈਂਟ ਨੇ, ਉਹ ਆਪਾਂ ਕਰਵਾ ਨਹੀਂ ਸਕਦੇ ਦੇਖੋ, ਕਿਉਂਕਿ ਸਾਡੇ ਵਰਗੇ ਮਿਡਲ ਕਲਾਸ ਫੈਮਿਲੀ ਦੇ ਹੁੰਦੇ ਨੇ। ਦੇਖੋ, ਇੱਦਾਂ ਸਾਰੇ ਫੇਸ 'ਤੇ ਆਪਾਂ ਨੇ ਲਾ ਕੇ ਰਾਤ ਨੂੰ ਪੈ ਜਾਣਾ, ਫਿਰ ਆਪਾਂ ਸਵੇਰੇ ਉੱਠ ਕੇ ਆਪਾਂ ਧੋ ਲਾਂਗੇ। ਫਿਰ ਦੇਖਿਓ ਫੇਸ ਤੁਹਾਡਾ ਗਲੋ ਆਉਂਦਾ, ਦੇਖਿਓ ਕਿੰਨਾ ਵਧੀਆ ਫੇਸ ਲੱਗਦਾ। ਆਪਾਂ ਨਾ ਬਾਹਰ ਜਾਣ 'ਚ ਸ਼ਰਮ ਮਹਿਸੂਸ ਹੁੰਦੀ, ਕਿਉਂਕਿ ਚਿਹਰਾ ਆਪਣਾ ਇਹੋ ਜਿਹਾ ਚੀਜ਼ ਆ ਦੇਖੋ ਜਿਹੜਾ ਹਰੇਕ ਬੰਦਾ ਹੀ ਦੇਖਦਾ। ਜਿਹਦਾ ਚਿਹਰਾ ਸੋਹਣਾ ਹੁੰਦਾ, ਉਹਦੇ ਕੰਨੀ ਅਗਲਾ ਵਾਰ-ਵਾਰ ਦੇਖਦਾ। ਜਿਹਦਾ ਚਿਹਰਾ ਮਤਲਬ ਛਾਈਆਂ ਛੂਈਆਂ ਨਾਲ ਭਰਿਆ ਹੁੰਦਾ, ਅਗਲਾ ਕਹਿੰਦਾ ਖਾਂ ਦਵਾਈ ਨਹੀਂ ਲੈਂਦੇ ਹੈਗੇ। ਦਵਾਈ ਜਦ ਕਿ ਬਹੁਤ ਸਾਰੀਆਂ ਲੈਂਦੇ ਆ, ਪਰ ਦਵਾਈਆਂ ਤੋਂ ਆਰਾਮ ਨਹੀਂ ਮਿਲਦਾ ਹੈਗਾ। ਮੈਨੂੰ ਉਮੀਦ ਆ ਤੁਸੀਂ ਵੀ ਮੇਰੇ ਤਰ੍ਹਾਂ ਹੀ ਇੱਦਾਂ ਮਹਿੰਗੀਆਂ ਮਹਿੰਗੀਆਂ ਦਵਾਈਆਂ 'ਤੇ, ਮਹਿੰਗੇ ਮਹਿੰਗੇ ਟਰੀਟਮੈਂਟਾਂ 'ਤੇ ਛੁਟਕਾਰਾ ਪਾਉਂਗੇ, ਜੇ ਤੁਸੀਂ ਇਹ ਘਰੇਲੂ ਚੀਜ਼ਾਂ ਆਪਣੇ ਘਰ 'ਚ ਤਿਆਰ ਕਰ ਲਓਗੇ। ਇਹ ਨਹੀਂ ਹੈਗਾ ਸੌ ਡੇਢ ਸੌ ਵਿੱਚ ਦੇਖੋ ਆਪਾਂ ਨੂੰ ਇਹ ਮਿਲ ਜਾਂਦੀਆਂ ਨੇ ਗ੍ਰੈਸਲੀਨ, ਗੁਲਾਬ ਜਲ, ਬਾਕੀ ਇਹ ਵਿਟਾਮਿਨ ਈ ਦੇ ਕੈਪਸੂਲ ਨੇ ਦੇਖੋ, ਕਿਉਂਕਿ ਸਕਿਨ ਨੂੰ ਵਧੀਆ ਬਣਾਉਂਦੇ ਨੇ। ਬਾਕੀ ਨਿੰਬੂ ਕਈ ਵਾਰ ਆਪਣੇ ਘਰ ਆਏ ਹੁੰਦੇ ਆ, ਜੇਕਰ ਨਹੀਂ ਹੈਗੇ, ਜਿਵੇਂ ਸਾਡੇ ਵੀ ਨਹੀਂ ਸੀ ਹੈਗੇ, ਅਸੀਂ ਨੇ ਸਬਜ਼ੀ ਵਾਲੇ ਵੀਰ ਤੋਂ ਲਿੱਤੇ ਨੇ, ਉਹ ਤੁਸੀਂ ਲੈ ਲਿਓ। ਅਤੇ ਇਹਨਾਂ ਨੂੰ ਆਪਾਂ ਅਪਲਾਈ ਹਮੇਸ਼ਾ ਰਾਤ ਨੂੰ ਹੀ ਕਰਨਾ, ਮਤਲਬ ਆਪਣੇ ਚਿਹਰੇ 'ਤੇ ਲਗਾ ਕੇ ਤੁਸੀਂ ਪੈ ਜਿਓ, ਸਵੇਰੇ ਉੱਠ ਕੇ ਧੋ ਲਿਓ। ਇਹ ਇਹਨੂੰ ਤੁਸੀਂ ਚਾਰ ਪੰਜ ਦਿਨਾਂ ਦੇ ਵਿੱਚ ਫਰਕ ਦੇਖੋਗੇ ਫੇਸ ਦਾ ਆਪਣਾ ਕਿੰਨਾ ਜ਼ਿਆਦਾ ਆਉਂਦਾ। ਅਤੇ ਬਾਕੀ ਮਹੀਨਾ ਸਾਰਾ ਲਗਾ ਕੇ ਦੇਖਿਓ, ਤੁਹਾਡੇ ਛਾਈਆਂ ਤਕਰੀਬਨ ਸੌ ਦੇ ਵਿੱਚੋਂ ਨੱਬੇ ਪਰਸੈਂਟ, ਨੱਬੇ ਪਚਾਨਵੇਂ ਪਰਸੈਂਟ ਰਹਿ ਜਾਣਗੀਆਂ ਅਤੇ ਬਿਲਕੁਲ ਤਕਰੀਬਨ ਦੂਰ ਹੋ ਜਾਣਗੀਆਂ। ਇੰਨਾ ਕੁ ਹੀ ਰਹਿੰਦੀਆਂ ਜੀ, ਪੰਜ ਕੁ ਪਰਸੈਂਟ ਤਾਂ ਰਹਿੰਦੀਆਂ ਹੀ ਨਹੀਂ। ਜਿੱਥੋਂ ਮਰਜ਼ੀ ਟਰੀਟਮੈਂਟ ਲੈ ਲਿਓ, ਕੋਈ ਫਾਇਦਾ ਨਹੀਂ ਹੈਗਾ। ਜਿਹੜੇ ਸਾਡੇ ਵੀਡੀਓ ਨਾਲ ਪਹਿਲੀ ਵਾਰ ਨੇ, ਉਹ ਲਾਈਕ, ਸਬਸਕ੍ਰਾਈਬ ਅਤੇ ਸ਼ੇਅਰ ਕਰਿਓ ਜੀ। ਮਿਲਦੇ ਨੈਕਸਟ ਵੀਡੀਓ ਦੇ ਨਾਲ। ਧੰਨਵਾਦ ਜੀ।